ਸੁਖਦੇਵ ਸਿੰਘ ਢੀਂਡਸਾ ਜੀ ਵੱਲੋਂ ਜਿਹੜੇ ਬਗਾਵਤੀ ਸੁਰ ਨੇ, ਉਹਨਾਂ ਨੂੰ ਕਿਵੇਂ ਦੇਖਦੇ?
ਸਭ ਠੀਕ ਹੋ ਜਾਣਗੇ, 2-4 ਦਿਨ ਦੀ ਗੱਲ ਹੈ। ਕਾਂਗਰਸ ਦਾ ਕੋਈ ਉਮੀਦਵਾਰ ਐਂ ਹੱਥ ਖੜਾ ਕਰਕੇ ਕਹਿ ਰਿਹਾ ਸੀ ਵੀ 1 ਜੂਨ ਨੂੰ ਪੰਜੇ ਨੂੰ ਵੋਟਾਂ ਪਾਇਓ। ਸੋ ਮੇਰਾ ਖਿਆਲ ਹੈ ਵੀ ਸ਼ਾਇਦ ਉਹਨਾਂ ਦੇ ਉਹ ਯਾਦ ਨਹੀਂ ਵੀ 1 ਜੂਨ ਦਾ ਦਿਨ 1984 ਦਾ ਦਿਨ ਵੀ ਸੀ, ਜਿਸ ਦਿਨ ਪੰਜੇ ਨੇ ਪੰਜਾਬ ਨਾਲ ਜੋ ਜ਼ੁਲਮ, ਜੋ ਇੰਤਹਾ ਦਾ ਜਿਹੜਾ ਜ਼ੁਲਮ ਹੈ ਸਾਰਾ ਪੰਜਾਬ ਤੇ ਢਾਇਆ, ਸਿੱਖ ਕੌਮ ਤੇ ਢਾਇਆ, ਦਰਬਾਰ ਸਾਹਿਬ ਤੇ ਅਟੈਕ ਹੋਇਆ।
1 ਤਾਰੀਖ ਨੂੰ ਸ਼ੁਰੂਆਤ ਹੋ ਗਈ ਸੀਗੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਅਟੈਕ ਹੈ ਸੀ ਉਹਦੀ। ਕਾਂਗਰਸ ਪਾਰਟੀ ਜਿਸ ਨੇ ਇਸ ਸਾਈਨ ਕੀਤੇ ਸੀਗੇ ਇਸ ਹਮਲੇ ਦੇ ਕੰਮ ਦੇ ਉੱਤੇ ਇੰਦਰਾ ਗਾਂਧੀ ਨੇ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਤਾਂ 1 ਤਾਰੀਖ ਨੂੰ ਇਸ ਗੱਲ ਦੇ ਵਿੱਚ ਗਿਣਤੀ 'ਚ ਨਹੀਂ ਰਹੂਗੀ ਔਰ ਇੱਥੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਵੇਗੀ।
ਇਹ ਵੀ ਕਿਹਾ ਕੋਈ ਬੇਰੁਜ਼ਗਾਰੀ ਨਹੀਂ ਹੋਊਗੀ ਇੱਥੇ, ਬੇਰੁਜ਼ਗਾਰੀ ਭੱਤਾ ਦੇਵਾਂਗੇ। ਕਿੰਨੇ ਕਿੰਨੇ ਵਾਅਦੇ ਪੰਜਾਬ ਨਾਲ ਕੀਤੇ ਗਏ। ਹੁੰਦਾ ਜਿਹੜਾ ਨਵਾਂ ਭਰਤੀ ਕਰਦੇ ਹੋ, ਉਹ 30 35 ਦੇ ਕਰਦੇ ਹੋ, ਕੀਤੇ ਜਾ ਸਕਦੇ ਨੇ, ਤੁਸੀਂ ਉਨੀ ਵੀ ਭਰਤੀ ਨਹੀਂ ਕੀਤੀ।
ਹਲਕਾ ਸ਼ੁਰੂ ਤੋਂ ਪੰਥਕ ਹਲਕੇ ਦੇ ਤੌਰ ਤੇ ਜਾਣਿਆ ਜਾਂਦਾ। ਪਹਿਲਾਂ ਵੀ ਇੱਥੋਂ ਦੋ ਵਾਰ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਜੀ ਖਾਲਸਾ ਪਾਰਲੀਮੈਂਟ ਮੈਂਬਰ ਰਹੇ ਨੇ। ਇਸ ਇਲਾਕੇ ਦੀ ਹਮੇਸ਼ਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੇਰੇ ਪਿਤਾ ਜੀ ਨੂੰ ਵੀ ਔਰ ਮੈਨੂੰ ਵੀ ਬਹੁਤ ਵੱਡਾ ਸਹਿਯੋਗ ਰਿਹਾ। ਮੈਂ ਆਸ ਕਰਦਾ ਕਿ ਇੱਕ ਵਾਰੀ ਫਿਰ ਇਹ ਇਲਾਕਾ ਵੱਡੀ ਜਿੱਤ ਦਰਜ ਕਰੂਗਾ, ਕਿਉਂਕਿ ਮੇਰੇ ਸਾਹਮਣੇ ਜਿਹੜੀਆਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਤੇ ਇੱਕ ਦੋ ਹੋਰ ਪਾਰਟੀਆਂ, ਬਹੁ ਕੋਣਾ ਮੁਕਾਬਲਾ ਇਸ ਸੀਟ ਦੇ ਉੱਤੇ ਹੋਣਾ ਔਰ ਅਵਸ਼ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕ ਸਭਾ ਦੇ ਮੈਂਬਰ ਬਣ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ।
ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਅਸੀਂ ਤਕਰੀਬਨ 13 ਸੀਟਾਂ ਜਿੱਤਾਂਗੇ ਪੂਰੇ ਪੰਜਾਬ ਦੇ ਵਿੱਚ, ਉਹਦੇ ਬਾਰੇ ਕੀ ਕਹੋਗੇ?
ਪੰਜਾਬ ਦੇ ਲੋਕ ਇਸ ਗੱਲ ਦਾ ਬੜਾ ਵਧੀਆ ਜਵਾਬ ਦੇਣਗੇ। ਕਹਿਣ ਨੂੰ ਤਾਂ ਸਾਰੀਆਂ ਹੀ ਪਾਰਟੀਆਂ ਕਹਿੰਦੀਆਂ ਹੁੰਦੀਆਂ ਨੇ 13-0 ਆ, 0-13 ਤੇ 13-0 ਬਣਨ 'ਚ ਬਹੁਤਾ ਫਰਕ ਨਹੀਂ ਲੱਗਦਾ, ਇਹ ਸੰਗਤ ਦਾ ਫੈਸਲਾ। ਤੋਂ ਇਹ ਕਿਹਾ ਗਿਆ ਸੀ ਕਿ 1 ਤਾਰੀਖ ਨੂੰ ਸ਼ੁਰੂਆਤ ਹੋ ਗਈ ਸੀਗੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਅਟੈਕ ਹੈ ਸੀ ਉਹਦੀ। ਕਾਂਗਰਸ ਪਾਰਟੀ ਜਿਸ ਨੇ ਇਸ ਸਾਈਨ ਕੀਤੇ ਸੀਗੇ ਇਸ ਹਮਲੇ ਦੇ ਕੰਮ ਦੇ ਉੱਤੇ ਇੰਦਰਾ ਗਾਂਧੀ ਨੇ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਤਾਂ 1 ਤਾਰੀਖ ਨੂੰ ਇਸ ਗੱਲ ਦੇ ਵਿੱਚ ਗਿਣਤੀ 'ਚ ਨਹੀਂ ਰਹੂਗੀ ਔਰ ਇੱਥੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਵੇਗੀ।
ਤੇ ਜੇਕਰ ਚੁਣ ਕੇ ਤੁਹਾਨੂੰ ਭੇਜਦੇ ਨੇ ਲੋਕ ਤਾਂ ਕੀ ਕਰੋਗੇ ਹਲਕਾ ਫਤਿਹਗੜ੍ਹ ਸਾਹਿਬ ਵਾਸਤੇ, ਕੀ ਪ੍ਰੋਜੈਕਟ ਨੇ ਤੁਹਾਡੇ?
ਮੈਂ ਵੱਖ-ਵੱਖ ਹਲਕਿਆਂ ਦੇ ਵਿੱਚ ਜਦੋਂ ਵੀ ਵਿਧਾਨ ਸਭਾ ਹਲਕਿਆਂ 'ਚ ਦੌਰਾ ਕਰਦਾ, ਉੱਥੇ ਕੇਂਦਰ ਦੇ ਨਾਲ ਸੰਬੰਧਿਤ ਜਿਹੜੀਆਂ ਜਿਹੜੀਆਂ ਮੰਗਾਂ ਵੀ ਹੁੰਦੀਆਂ ਨੇ, ਮੈਂ ਉਹ ਸਾਰੀਆਂ ਨੋਟ ਕਰੀ ਜਾ ਰਿਹਾ ਔਰ ਅਸੀਂ ਇਹ ਸਾਰੀਆਂ ਮੰਗਾਂ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਦੱਸੀ ਜਾ ਰਹੇ ਹਾਂ। ਮੈਨੀਫੈਸਟੋ ਦੇ ਵਿੱਚ ਇਹ ਸਾਰਾ ਕੁਝ ਲਿਖ ਕੇ ਤੁਹਾਡੇ ਸਾਹਮਣੇ ਆਏਗਾ ਔਰ ਇੱਕ ਵੀ ਕੋਈ ਮੰਗ ਲੋੜ ਇਹੋ ਜਿਹੀ ਨਹੀਂ ਰਹੇਗੀ ਜਿਹੜੀ ਕਿ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਹੋਵੇ, ਉਹ ਪੂਰੀ ਨਾ ਕਰੀਏ। ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਇੱਥੇ ਦੀ ਡਿਵੈਲਪਮੈਂਟ।
ਅੱਜ ਅਮਰਗੜ੍ਹ ਵਿਧਾਨ ਸਭਾ ਹਲਕੇ ਦਾ ਇਕੱਠ ਹੈ ਜਿਹੜਾ ਅਮਰਗੜ੍ਹ ਸਰਕਲ ਦਾ ਇਕੱਠ ਸੀ ਜਿਹੜਾ ਇਹ, ਸੋ ਬਹੁਤ ਵੱਡਾ ਹੰਗਾਰਾ ਇੰਨੇ ਕੰਮ ਦੇ ਦਿਨਾਂ ਵਿੱਚ ਆਗੂ ਵਰਕਰਾਂ ਨੇ, ਸਾਰੀ ਸੰਗਤ ਨੇ ਦਿੱਤਾ। ਮੈਂ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ, ਸਾਡੇ ਕੈਂਡੀਡੇਟ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਵੱਲੋਂ ਸਾਰੀ ਸੰਗਤ ਦਾ, ਸਾਰੇ ਪਿੰਡਾਂ ਦੇ ਆਗੂ ਵਰਕਰਾਂ ਦਾ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਦੇ ਜਿਹੜੇ ਦਿਨ ਨੇ, ਨਾ ਕਿਸੇ ਕਿਸਾਨ ਕੋਲੇ ਨਾ ਕਿਸੇ ਮਜ਼ਦੂਰ ਕੋਲੇ ਸਮਾਂ ਨਹੀਂ ਹੈ। ਸੋ ਫਿਰ ਵੀ ਏਡੀ ਵੱਡੀ ਗਿਣਤੀ ਵਿੱਚ ਸੰਗਤ ਦਾ ਆਉਣਾ ਇਸ ਤੋਂ ਪ੍ਰਤੱਖ ਰੂਪ 'ਚ ਹੈ ਕਿ ਅਸੀਂ ਅਮਰਗੜ੍ਹ ਵਿਧਾਨ ਸਭਾ ਹਲਕੇ 'ਚ ਜੋ ਮਾਹੌਲ ਬਣ ਰਿਹਾ, ਜਿਸ ਤਰ੍ਹਾਂ ਲੋਕ ਅੱਜ ਦੁਬਾਰਾ ਸੋਚ ਰਹੇ ਨੇ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮਜ਼ਬੂਤ ਕਰੀਏ, ਇਹ ਸੀਟ ਆ ਜਿਹੜੀ ਵੱਡੇ ਮਾਰਜਨ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਤੇ ਅੱਜ ਆਪਣੀ ਚੋਣ ਮੁਹਿੰਮ ਤੁਸੀਂ ਛੱਡ ਕੇ ਆਏ ਹੋ ਅਮਰਗੜ੍ਹ ਹਲਕੇ 'ਚ, ਕਿਵੇਂ ਦੇਖਦੇ ਹੋ ਉਧਰ ਕਿਵੇਂ ਚੱਲ ਰਹੀ ਹੈ ਸੰਗਰੂਰ 'ਚ ਤੁਹਾਡੀ ਚੋਣ ਮੁਹਿੰਮ?
ਦੇਖੋ, ਉਧਰ ਵੀ ਬਹੁਤ ਵਧੀਆ ਹੰਗਾਰਾ ਚੱਲ ਰਿਹਾ। ਤਕਰੀਬਨ ਮੈਂ 7 ਹਲਕਿਆਂ ਦੀਆਂ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਕਰ ਲਈਆਂ ਨੇ, 2 ਹਲਕਿਆਂ ਦੀਆਂ ਮੀਟਿੰਗਾਂ 30 ਤਰੀਕ ਦੀਆਂ ਰੱਖੀਆਂ ਹੋਈਆਂ ਨੇ ਔਰ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਸੋ ਇੱਥੇ ਵੀ ਇੱਕ ਵਾਰ ਅਸੀਂ ਸਾਰੀ ਅੱਜ 4 ਮੀਟਿੰਗਸ ਨੇ ਜਿਹੜੀਆਂ ਚਾਰੇ ਸਰਕਲਾਂ ਦੀਆਂ ਮੀਟਿੰਗਸ ਰੱਖੀਆਂ ਹੋਈਆਂ ਨੇ ਔਰ 4 ਮੀਟਿੰਗਾਂ ਵੱਡੀਆਂ ਭਰਵੀਆਂ ਮੀਟਿੰਗਾਂ ਕਰਾ ਕੇ ਸਾਰੇ ਆਗੂ ਵਰਕਰਾਂ ਨੂੰ ਇੱਥੇ ਖਾਲਸਾ ਜੀ ਦੇ ਰੂਬਰੂ ਕਰਾ ਦਾਂਗੇ। ਉਸ ਦੇ ਨਾਲ ਨਾਲ ਉਹਨਾਂ ਦੇ ਡਿਊਟੀਆਂ, ਸਾਰੇ ਪ੍ਰਬੰਧਾਂ ਦੇ ਕੰਮ ਨੇ ਜਿਹੜੇ, ਸਾਰੇ ਡਿਊਟੀਆਂ ਲਾ ਦਾਂਗੇ ਤਾਂ ਕਿ ਵਧੀਆ ਢੰਗ ਨਾਲ ਕੰਮ ਚੱਲ ਸਕੇ। ਫਿਰ ਉੱਧਰ ਅਸੀਂ ਵੀ ਬਿਜ਼ੀ ਹੋ ਜਾਣਾ, ਤਾਂ ਕਿ ਇੱਥੇ ਕੋਈ ਘਾਟ ਨਹੀਂ ਮਹਿਸੂਸ ਹੋਊਗੀ। ਅਮਰਗੜ੍ਹ ਹਲਕੇ 'ਚੋਂ ਅਸੀਂ ਵਧੀਆ ਢੰਗ ਨਾਲ ਲਾਮਬੰਦ ਕਰਕੇ ਸੀਟ ਜਿੱਤਾਂਗੇ।
ਸਰ, ਸੁਖਦੇਵ ਸਿੰਘ ਢੀਂਡਸਾ ਜੀ ਵੱਲੋਂ ਜਿਹੜੇ ਬਗਾਵਤੀ ਸੁਰ ਨੇ ਉਹਨਾਂ ਨੂੰ ਕਿਵੇਂ ਦੇਖਦੇ?
ਸਭ ਠੀਕ ਹੋ ਜਾਣਗੇ, 2-4 ਦਿਨ ਦੀ ਗੱਲ ਹੈ, ਨਾਲ ਹੀ ਹੋਣਗੇ, ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਤੇ 1 ਜੂਨ ਦੀ ਗੱਲ ਕੀਤੀ ਹੈ ਤੁਸੀਂ ਨੇ ਸਟੇਜ ਦੇ ਉੱਪਰ, 1 ਜੂਨ ਹੈ ਜਿਹੜੀ ਕਾਂਗਰਸ ਦੀ ਗੱਲ ਕੀਤੀ ਹੈ ਵੀ ਕਾਂਗਰਸ ਨੂੰ ਕੀ ਕਿਵੇਂ ਦੇਖਦੇ ਹੋ?
ਦੇਖੋ, ਚਲੋ ਮੈਂ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ, ਅਸੀਂ ਤਾਂ ਪੰਜਾਬ ਦਾ ਜਿਹੜਾ ਦੁੱਖ ਔਰ ਦਰਦ ਆ ਜਿਹੜਾ ਦੁਖਾਂਤ ਆ ਉਹ ਯਾਦ ਕਰਾਉਂਦੇ ਆ। ਮੈਨੂੰ ਉਹ ਗੱਲ ਇੱਕ ਕਾਂਗਰਸ ਦਾ ਕੋਈ ਉਮੀਦਵਾਰ ਐਂ ਹੱਥ ਖੜ੍ਹਾ ਕਰਕੇ ਕਹਿ ਰਿਹਾ ਸੀ ਵੀ 1 ਜੂਨ ਨੂੰ ਪੰਜੇ ਨੂੰ ਵੋਟਾਂ ਪਾਇਓ। ਸੋ ਮੇਰਾ ਖਿਆਲ ਆ ਵੀ ਸ਼ਾਇਦ ਉਹਨਾਂ ਦੇ ਉਹ ਯਾਦ ਨਹੀਂ ਵੀ 1 ਜੂਨ ਦਾ ਦਿਨ 1984 ਦਾ ਦਿਨ ਵੀ ਸੀ, ਜਿਸ ਦਿਨ ਪੰਜੇ ਨੇ ਪੰਜਾਬ ਨਾਲ ਜੋ ਜ਼ੁਲਮ, ਜੋ ਇੰਤਹਾ ਦਾ ਜਿਹੜਾ ਜ਼ੁਲਮ ਹੈ ਸਾਰਾ ਪੰਜਾਬ 'ਤੇ ਢਾਇਆ, ਸਿੱਖ ਕੌਮ 'ਤੇ ਢਾਇਆ, ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਕਤਲੇਆਮ ਹੋਏ, ਸਰੋਵਰ ਵੀ ਲਹੂ ਲੁਹਾਨ ਕਰਤਾ। ਸੋ ਉਹ ਦਿਨ ਹੈ ਉਹ। ਸੋ ਮੇਰਾ ਖਿਆਲ ਹੈ ਵੀ ਕਾਂਗਰਸ ਬਾਰੇ ਵੀ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਔਰ ਦੋਹਰੇ ਚਿਹਰੇ ਨੇ ਜਿਹੜੇ ਪਾਰਟੀਆਂ ਦੇ, ਰਾਜਸੀ ਪਾਰਟੀਆਂ ਦੇ, ਚਾਹੇ ਬੀਜੇਪੀ ਹੈ, ਚਾਹੇ ਝਾੜੂ ਹੈ, ਚਾਹੇ ਕਾਂਗਰਸ ਹੈ, ਨਕਾਬ ਹੋਰ ਪਾਏ ਹੋਏ ਨੇ, ਅਸਲੀ ਚਿਹਰੇ ਹੋਰ ਨੇ। ਜਦੋਂ ਸੱਥਾਂ 'ਚ ਆਉਂਦੇ ਨੇ ਲੋਕਾਂ ਦੀਆਂ 'ਚ ਗੱਲਾਂ ਹੋਰ ਨੇ, ਜਦੋਂ ਪਾਰਲੀਮੈਂਟ 'ਚ ਜਾਂਦੇ ਨੇ ਜਾਂ ਵਿਧਾਨ ਸਭਾ 'ਚ ਜਾਂਦੇ ਨੇ ਉਦੋਂ ਐਕਸ਼ਨ ਹੋਰ ਨੇ। ਸੋ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਅੱਜ ਪੰਜਾਬ ਜਾਗਿਆ ਦੁਬਾਰਾ ਅਸੀਂ ਮਹਿਸੂਸ ਕਰਦੇ ਹਾਂ, ਲੋਕ ਦੁਬਾਰਾ ਅਕਾਲੀ ਦਲ ਵੱਲ ਨੂੰ ਮੁੜੇ ਨੇ।
ਆਪ ਸਰਕਾਰ ਦੀ ਜਿਹੜੀ ਕਾਰਜਸ਼ੈਲੀ ਹੈ ਕਿਵੇਂ ਦੇਖਦੇ ਹੋ ਸਰਕਾਰ ਦੀ ਕੀ ਕਾਰਜਸ਼ੈਲੀ?
ਕੀ ਕਾਰਜਸ਼ੈਲੀ ਹੈ ਜੀ? ਕਿੰਨਾ ਝੂਠ ਬੋਲਿਆ ਗਿਆ ਪੰਜਾਬ ਨਾਲ। 70,000 ਕਰੋੜ ਦਾ ਕਰਜ਼ਾ ਚਾੜ੍ਹਤਾ 2 ਸਾਲਾਂ 'ਚ। ਕੋਈ ਕਿਸੇ ਨੌਕਰੀਆਂ ਨੇ, ਅੱਧੀਆਂ ਨੌਕਰੀਆਂ ਰਾਜਸਥਾਨ ਤੇ ਹਰਿਆਣੇ ਦੇ ਬੱਚਿਆਂ ਨੂੰ ਦਿੱਤੀਆਂ ਨੇ ਕਿ ਅਸੀਂ ਇੱਥੇ ਗੋਰੇ ਨੌਕਰੀ ਕਰਨਗੇ, ਬੀਬੀਆਂ ਨੂੰ ਪੈਸੇ ਦੇਵਾਂਗੇ, ਨੌਜਵਾਨਾਂ ਨੂੰ ਦੇਵਾਂਗੇ, ਨਸ਼ੇ ਹਫ਼ਤੇ 'ਚ ਬੰਦ ਕਰ ਦਾਂਗੇ, ਗੈਂਗਸਟਰਵਾਦ, ਕੀ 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 ਕਹਾਣੀ ਹੈ ਪੰਜਾਬ ਦੀ ਅੱਜ? ਡਰ ਔਰ ਭੈ ਦੇ ਮਾਹੌਲ 'ਚ ਲੋਕ ਜੀਵਨ ਜਿਉ ਰਹੇ ਨੇ, ਲੁੱਟਾਂ ਖੋਹਾਂ, ਮਤਲਬ ਕਿੱਥੇ ਸਰਕਾਰ ਦਾ ਕੋਈ ਪ੍ਰਸ਼ਾਸਨਿਕ ਪਕੜ ਹੀ ਨਹੀਂ ਹੈ ਔਰ ਇਹਨਾਂ ਦੇ ਐਮਐਲਏਆਂ ਦੀ, ਇਹਨਾਂ ਦੇ ਲੀਡਰਾਂ ਦੀ ਕੋਈ ਕਾਰਗੁਜ਼ਾਰੀ ਨਹੀਂ ਹੈ, ਪ੍ਰਸ਼ਾਸਨ ਅਸਰ ਹੀ ਨਹੀਂ ਮੰਨਦਾ। ਸੋ ਅੱਜ ਪੰਜਾਬ ਬੜਾ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਲੋਕ ਇਹ ਮਹਿਸੂਸ ਕਰਦੇ ਨੇ ਵੀ ਸਾਡੀ ਸੁਣਵਾਈ ਕਰਨ ਵਾਲਾ ਹੀ ਨਹੀਂ ਕੋਈ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਪੰਜਾਬ 'ਚ ਪਹਿਲਾਂ ਕਦੇ ਦੇਖਣ ਨੂੰ ਮਿਲਿਆ ਨਹੀਂ। ਇਹ ਸਰਕਾਰ ਪੂਰਨ ਰੂਪ ਵਿੱਚ ਫੇਲ ਹੈ, ਦਿੱਲੀਓਂ ਸਰਕਾਰ ਚੱਲਦੀ ਹੈ ਔਰ ਆਹ ਫਸਲਾਂ ਦਾ ਟਾਈਮ ਹੈ, ਕਣਕ ਦੇ ਸੀਜ਼ਨ ਦਾ ਟਾਈਮ ਹੈ। ਅਸੀਂ ਪਰਸੋਂ ਸੁਨਾਮ ਮੰਡੀ 'ਚ ਗਏ ਸੀ, ਉੱਥੇ ਕਿਸਾਨ ਤੁਹਾਡੇ ਚੈਨਲਾਂ ਦੇ ਸਾਹਮਣੇ ਬੋਲੇ ਕਿ 10-10 ਦਿਨ ਦੇ ਅਸੀਂ ਬੈਠੇ ਹਾਂ ਔਰ ਮੁੱਖ ਮੰਤਰੀ ਫਿਰਦੇ ਨੇ ਬਾਹਰਲੀਆਂ ਸਟੇਟਾਂ 'ਚ ਪ੍ਰਚਾਰ ਕਰਦੇ। ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਇੱਕ ਇੱਕ ਮਹੀਨਾ ਪਹਿਲਾਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਸੀ ਵੀ ਬਾਰਦਾਨੇ ਦੀ ਕੀ ਪੋਜੀਸ਼ਨ ਹੈ, ਪ੍ਰਬੰਧਾਂ ਦੇ ਕੀ ਹਾਲ ਨੇ। ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈ ਕਿਸੇ ਗੱਲ ਦਾ। ਸੋ ਟੋਟਲ ਡਰਾਮਾ ਔਰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਤੋਂ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ।
ਸਰ, ਤੁਸੀਂ ਸੰਗਰੂਰ ਹੌਟ ਸੀਟ ਮੰਨੀ ਜਾ ਰਹੀ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ, ਉੱਥੋਂ ਲੜ ਰਹੇ ਹੋ, ਕਿਹੜੇ ਮੁੱਦੇ ਨੇ ਜਿਹੜੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਮੁੱਦੇ ਆਹੀ ਨੇ ਜੀ, ਪੰਜਾਬ ਦੇ ਔਰ ਪੰਥ ਦੇ ਮੁੱਦੇ ਨੇ, ਜਿਨ੍ਹਾਂ ਦੇ ਜਿਹੜਾ ਦੁਖਾਂਤ ਆ ਸਾਡਾ ਅੱਜ, ਚਾਹੇ ਉਹ ਕਿਸਾਨੀ ਦੀ ਗੱਲ ਹੈ ਜੋ ਬਾਰਡਰਾਂ ਤੇ ਬੈਠੇ ਨੇ ਐਮਐਸਪੀ ਕਰਕੇ ਵਾਅਦਾ ਮੁੱਕਰ ਗਏ, ਬੰਦੀ ਸਿੰਘਾਂ ਦੀ ਗੱਲ ਹੈ, ਸਾਡੇ ਐਨਐਸਏ ਲਾਏ ਨੇ ਝੂਠੇ ਨੌਜਵਾਨਾਂ ਤੇ ਉਹਦੀ ਗੱਲ ਹੈ, ਔਰ ਗੁਰਧਾਮਾਂ 'ਚ ਦਖਲ ਦੀ ਗੱਲ ਹੈ, ਬਾਕੀ ਪੰਜਾਬ ਦੇ ਫੈਡਰਲ ਢਾਂਚੇ ਦੀ, ਰਾਜਧਾਨੀ ਦੀ, ਪੰਜਾਬ ਦੇ ਪਾਣੀਆਂ ਦੇ ਮਸਲੇ ਨੇ, ਔਰ ਸਾਡੇ ਲੋਕਲ ਜਿਸ ਤਰ੍ਹਾਂ ਜੋ ਲੋਕਲ ਉਸ ਏਰੀਏ ਦੀ ਗੱਲ ਕਰੀਏ ਕਿ ਸਰਕਾਰ ਨੇ ਹੜ੍ਹ ਆਏ ਮੂਨਕ ਦੇ ਏਰੀਏ 'ਚ, ਉੱਥੇ ਹੜ੍ਹਾਂ ਲਈ ਕਿਹਾ ਸੀ ਕਿ ਅਸੀਂ ਉਦੋਂ ਤਾਂ ਕਹਿੰਦੇ ਸੀ ਮਰੀ ਹੋਈ ਮੁਰਗੀ ਦੇ ਵੀ ਪੈਸੇ ਦੇਵਾਂਗੇ, ਅੱਜ ਕਿਸੇ ਨੂੰ ਫਸਲ ਮਰੀ ਦੇ ਪੈਸੇ ਨਹੀਂ ਮਿਲੇ, ਬੰਦਿਆਂ ਮਰਿਆਂ ਦੇ ਪੈਸੇ ਨਹੀਂ ਮਿਲੇ। ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਦਾ ਮਤਲਬ ਝੂਠ ਦਾ ਪੁਲੰਦਾ, ਉਹਨੂੰ ਲੋਕਾਂ 'ਚ ਲੈ ਕੇ ਜਾਵਾਂਗੇ, ਉਹਨੂੰ ਉਜਾਗਰ ਕਰਾਂਗੇ ਔਰ ਲੋਕ ਸੋਚ ਰਹੇ ਨੇ ਕਿ ਬਿਲਕੁਲ ਇਹ ਡਰਾਮੇਬਾਜ਼ੀ ਵਾਲੀ ਸਰਕਾਰ ਹੈ, ਪ੍ਰੈਕਟੀਕਲੀ ਗਰਾਊਂਡ ਤੇ ਕੁਝ ਹੋ ਨਹੀਂ ਰਿਹਾ। Thank you ਜੀ, thank you.